ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ panjab ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ 'ਤੇ ਤੋਂ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇਵੇ ਅਤੇ ਤੁਹਾਡੇ ਜੋ ਕਿ ਜੀਵਨ ਵਿੱਚ ਹਮੇਸ਼ਾ ਸਾਨੂੰ ਵੱਧ ਵੱਧ ਤੋਂ ਵੱਧ ਪਰਮਾਤਮਾ ਸਹੀ ਮੰਜ਼ਿਲ ਤੱਕ ਪਹੁੰਚਾਵੇ। ਅੱਜ ਅਸੀਂ ਗੱਲ ਕਰਦੇ ਹਾਂ ਲੋ ਬਾਰੇ ਕਿ ਲੋ ਕੀ ਹੁੰਦੀ ਹੈ। ਲੋ ਇੱਕ ਸ਼ਬਦ ਹੈ। ਲੂ ਇੱਕ ਅਜਿਹੀ ਕੰਡੀਸ਼ਨ ਹੈ ਜਾਂ ਇੱਕ ਅਜਿਹੀ ਜੋ ਕੋਈ ਸਥਿਤੀ ਹੈ ਜੋ ਕਿ ਪੂਰੀ ਐਨ ਗਰਮ ਲਹਿਰ ਹੁੰਦੀ ਹੈ। ਇਹ ਲਗਭਗ sindh ਬਲੋਚਿਸਤਾਨ ਵਾਲੇ ਇਲਾਕਿਆਂ ਜਦੋਂ ਹਵਾ ਚੱਲਦੀ ਹੈ ਉੱਥੇ, ਜੋ ਕਿ ਤੁਹਾਨੂੰ ਪਤਾ ਹੀ ਇਲਾਕਾ ਕਿੰਨਾ ਖੁਸ਼ਕ ਅਤੇ ਗਰਮ ਹੈ, ਰੇਤਲਾ ਇਲਾਕਾ ਹੈ। ਉੱਥੋਂ ਜਦੋਂ ਹਵਾ ਇੱਧਰ ਉੱਤਰ ਭਾਰਤ ਵੱਲ ਹੋ ਕੇ ਲੰਘਦੀ ਹੈ ਤਾਂ ਉਸਨੂੰ ਅਸੀਂ ਦੱਖਣ ਪੱਛਮ ਦੀ ਹਵਾ ਕਹਿੰਦੇ ਹਾਂ, ਜੋ ਕਿ ਬਹੁਤ ਗਰਮੈਸ਼ ਵਾਲੀ ਹਵਾ ਹੁੰਦੀ ਹੈ। ਜਦੋਂ ਸਾਡੇ ਤੱਕ ਪਹੁੰਚਦੀ ਹੈ ਤਾਂ ਸਾਡੇ ਜੋ ਕਿ ਤਾਪਮਾਨ ਜੋ ਡਿੱਗੇ ਹੋਏ ਘਟੇ ਹੋਏ ਹੁੰਦੇ ਨੇ, ਉਹਨਾਂ ਨੂੰ ਇੱਕਦਮ ਵਧਾ ਦਿੰਦੀ ਹੈ, ਕਿਉਂਕਿ ਕੋਈ ਉਦੋਂ ਮੀਂਹ ਨਹੀਂ ਪੈ ਰਿਹਾ ਹੁੰਦਾ, ਨਾ ਕੁਝ ਹੋਰ ਹੁੰਦਾ। ਸੋ ਉਸ ਤੋਂ ਬਚਣ ਲਈ ਸਾਨੂੰ ਵੱਧ ਤੋਂ ਵੱਧ ਪਹਿਲਾਂ ਪਾਣੀ ਵੱਧ ਤੋਂ ਵੱਧ ਪੀਆ ਕਰਨਾ, ਪੀਓ ਅਤੇ ਹਮੇਸ਼ਾ ਜੋ ਕਿ ਆਪਣਾ ਸਿਰ ਚੁੰਨੀ ਨਾਲ, ਜੋ ਕਿ ਲੇਡੀਜ਼ ਨੇ ਉਹ ਚੁੰਨੀਆਂ ਨਾਲ ਅਤੇ ਬੰਦੇ ਨੇ ਉਹ ਸਿਰ ਆਪਣਾ ਸਿਰ ਪੱਗਾਂ ਨਾਲ ਜਾਂ ਸਿਰ ਰੁਮਾਲ ਰੱਖ ਕੇ ਢੱਕਣ, ਤਾਂ ਕਿ ਉਹਨਾਂ ਕੋਈ ਗਰਮੀ ਨਾ ਲੱਗੇ। ਪਾਣੀ ਪੂਣੀ ਦੱਬ ਕੇ ਪੀਂਦੇ ਰਹੋ ਤਾਂ ਕਿ ਤੁਹਾਡੇ ਅੰਦਰ ਕੋਈ ਪਾਣੀ ਦੀ ਕਮੀ ਨਾ ਹੋਵੇ ਅਤੇ ਹੋਰ ਗੱਲ, ਬੂਟਿਆਂ ਦਾ ਪਾਣੀ ਹਮੇਸ਼ਾ ਲਗਾਓ। ਇਸ ਨਾਲ ਜੋ ਕਿ ਵਾਤਾਵਰਨ ਵਿੱਚ ਵਧੀਆ ਜੋ ਕਿ ਬਚਾਅ ਆਵੇਗਾ। ਅਤੇ ਹੋਰ ਗੱਲ ਇਹ ਹੈ ਕਿ ਕਦੇ ਵੀ ਦੁਪਹਿਰ 11-12 ਵਜੇ ਤੋਂ ਧੁੱਪੇ ਨਾ ਖੜ੍ਹੋ, ਖਾਸ ਕਰਕੇ ਲੂ ਦੇ ਟਾਈਮ, ਕਿਉਂਕਿ ਲੋ ਜਦੋਂ ਵਗਦੀ ਹੋਵੇ ਤਾਂ ਹਮੇਸ਼ਾ ਆਪਣੇ ਆਪ ਨੂੰ ਕੰਟਰੋਲ ਰੱਖੋ ਬਾਹਰ ਜਾਣ ਲਈ, ਤਾਂ ਕਿ ਸਾਡੇ 'ਤੇ ਜੋ ਕਿ ਲੂ ਅਟੈਕ ਨਾ ਕਰੇ। ਜੇ ਲੂ ਅਟੈਕ ਕੀਤਾ ਤਾਂ ਹਫ਼ਤਾ 10 ਦਿਨ ਸਾਨੂੰ ਜੋ ਕਿ ਗਰਮੀ ਦਾ ਸੀਜ਼ਨ ਛੂੰਹਦਾ ਰਹੇਗਾ। ਸੋ ਹਮੇਸ਼ਾ ਇਸ ਤੋਂ ਬਚਾਅ ਕਰੋ। ਅਤੇ ਬਾਕੀ ਅੱਜ ਕਰਦੇ ਹਾਂ, ਕੱਲ੍ਹ ਪਰਸੋਂ ਅਸੀਂ ਹੁਣ ਅਸੀਂ 25-26 ਨੂੰ ਕਰਾਂਗੇ ਮੌਨਸੂਨ ਬਾਰੇ ਅਪਡੇਟ ਕਿ ਮੌਨਸੂਨ ਕਦੋਂ panjab ਵੱਲ ਫਿਰ ਤੋਂ ਵਧਣਾ ਸ਼ੁਰੂ ਹੋ ਗਿਆ। ਸੋ ਉਸ ਦੀ ਅਸੀਂ ਅਪਡੇਟ ਸਾਂਝੀ ਕਰਨ ਲਈ ਫਿਰ ਤੋਂ ਹਾਜ਼ਰ ਹੋਣ ਲਈ ਤਿਆਰ ਹਾਂ। ਧੰਨਵਾਦ।